ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਗਿਆ ਹੈ ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਨੌਜਵਾਨ ਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਜ਼ਿਲ੍ਹਾ ਤਰਨਤਾਰਨ ਦੇ ਅਦੀਨ ਆਉਂਦੇ ਪਿੰਡ ਫਤਿਹਪੁਰ ਦੇ ਰੇਲਵੇ ਫਾਟੇ ਕੋਲ ਅਣਪਛਕਤੇ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਇਹ ਨਾ ਕੀ ਤੁਹਾਡਾ ਹਰਜਿੰਦਰਪੁਰ ਇਹ ਕੀ ਕਿੱਥੇ ਚਲੇ ਜੀ ਇਹ ਤਰੀਕੇ ਚਲੇ ਕਤੂਥਲੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਸਾਨੂੰ ਇਕੱਠੇ ਜਾਂਦੇ ਤਰੀਕੇ ਕੌਣ-ਕੌਣ ਜਾਂਦਾ ਜੀ ਬੇਟਾ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇਟੇ ਦਾ ਬੇਟੇ ਦਾ ਨਾਮ ਸ਼ਾਨ ਸਿੰਘ ਹੈ ਬੇੜਾ ਵੀ ਨਾਲ ਸੀ ਅੱਜ ਨਾ ਉੱਥੇ ਇਕੱਠੇ ਹੋਣਾ ਸੀ ਅਜੇ ਗੁੰਦਵਾਲ ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ ਕੀ ਦੱਸੇ ਫਾਟਕ ਉਹ ਹੋਰ ਦੱਸਣ ਚੱਲ ਗਏ ਉੱਥੇ ਵੀ ਉਹ ਤਰੀਕੋ ਵੀ ਦੱਸਣਗੇ ਉੱਥੇ ਤੇ ਫੇਰ ਹੀ ਉਹਨਾਂ ਨੇ ਰ ਜਾਣ ਕੇ ਤਰੀਕੇ ਨਹੀਂ ਆਏ ਉਹਨੂੰ ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇਤਹਾ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਿਆ ਤਰੀਕ ਤਰੀਕਾ ਦੀ ਬੰਦੀ ਤਰੀਕ ਉਦੋਂ ਦਾ ਬ੍ਰਾਂਹਪੁਰੇ ਦੇ ਨਾਲ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ ਇਸ ਨੂੰ ਭੇਤ ਹੋਊਗਾ ਤੇ ਕਿੱਥੋਂ ਦਾ ਮੁੰਡਾ ਇਹ ਗੋਪੀ ਗੋਪੀ ਚੋਲੇ ਦਾ ਵਾ ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ ਮੈਂ ਤਾਂ ਵੇਖ ਰਾਂ ਹੀ ਮੇਰੇ ਕੋਲ ਰਿਆ ਨਹੀਂ ਲੱਗਦਾ ਤੁਹਾਡੇ ਜੀ ਮੇਰਾ ਦੋਸਤ ਹੈ ਭਰਾਵਾਂ ਬੁਰੇ ਨੇ ਭਰਾ ਹੀ ਆ ਇਕੱਠੇ ਬ੍ਰਦਰ ਆ ਸਕਾ ਬਿਛਾਨਾ ਵੇ ਛਾਨਿਆ ਤੇ ਅਸੀਂ ਇਹ ਗੁਰਦਾਰੇ ਮੱਥਾ ਟੇਕੇ ਉਥੋਂ ਗੁਰਦਾਰੇੋਂ ਮੈਂ ਉੱਤਰ ਗਿਆ ਤੇ ਮੈਂ ਉਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ ਮੈਂ ਕਿ ਗੋਪੀ ਕਿਦਰ ਕੀ ਕਿੱਥੇ ਗਿਆ ਵਾ ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਜਰੂਰ ਆਉਣਾ ਈ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾ ਤੇ ਬਾਕੀ ਬਾਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਦੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਦਾ ਕਹਿੰਨੇ ਕਿ ਪਤਾ ਲੱਗਾ ਕਿਦਾਂ ਕਿਤ ਕਰੋ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮੈਂ ਮੱਥਾ ਟੇਕ ਕੇ ਗਿਆ ਗੁਰਦਾਰੇ ਕਿਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਨੇ ਆਹ ਪੰਨਾ ਜੋ ਹੋ ਜਾਂਦੇ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਵੇਖੋਗੇ ਹੁਣ ਕੀ ਕਰੀ ਕੈਮਰਾ ਕੁੰਮਰ ਹੈ ਨਾ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਦੀ ਹੁੰਦੀ ਨਹੀਂ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਇਹ ਇਕੱਠੇ ਰਿੰਦੇ ਸਾਡੇ ਇਕੱਠੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜੀ ਕੇਸ ਕਾਦਾ ਹੀ ਇਹ ਇਹ ਕੇਸ ਹੁਣ 307 ਦਾ ਸultanpur ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਜਰੀ ਦੇ ਚੱ अच्छा जी हां प्रोबबिलिटी डिलर दिया करता है नाल आ आम हां जी आम पार्टी जी एमएलए ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰਾ ਠੀਕ ਓਕੇ ਇਸ ਮੌਕੇ ਐਸਐਸਪੀ ਅਸ਼ਵਨੀ ਕਪੂਰ ਨੇ ਜਾਣਕਾਰੀ ਦਿੰਦੇ ਕਿਹਾ ਕਿ ਨਿਮਰਿਤਿਕ ਨੌਜਵਾਨ ਜੋ ਗੁਰਪ੍ਰੀਤ ਸਿੰਘ ਹੈ ਉਹ ਸ੍ਰੀ ਗੁਰਦੁਆਰਾ ਸਾਹਿਬ ਬੋਲੀ ਸਾਹਿਬ ਵਿਖੇ ਮੱਥਾ ਟੇਕਣ ਨੂੰ ਜਾ ਰਿਹਾ ਸੀ ਜਿਵੇਂ ਹੀ ਨੌਜਵਾਨ ਫਾਟਕ ਦੇ ਕੋਲ ਪਹੁੰਚਦਾ ਹੈ ਤਾਂ ਫਾਟਕ ਬੰਦ ਹੋਣ ਕਾਰਨ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਚਾਰ ਤੋਂ ਪੰਜ ਫਰਾਉਂਡ ਫਾਇਰ ਕੀਤੇ ਜਾਂਦੇ ਨੇ ਉਸ ਦੌਰਾਨ ਨੌਜਵਾਨ ਦੇ ਮੌਕੇ ਤੇ ਹੀ ਮੌਤ ਹੋ ਜਾਂਦੀ ਆ ਪੁਲਿਸ ਵੱਲੋਂ লাশ ਨੂੰ ਕਬਜ਼ੇ ਵਿੱਚ ਲੈ ਕੇ ਅਗਰੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੁਰੰਤ ਤੁਰੰਤ ਗਗਨਦੀਪ ਸੋਨੂ ਦੀ ਰਿਪੋਰਟ ਡੇਲੀ ਨਿਊਜ਼ ਪੰਜਾਬੀ ਸਾਵਨੋ ਦੇ ਵੀ ਕਰੀਬ ਦਾ ਵਾਕਿਆ ਹੈਗਾ ਇਹ ਇਹ ਤੁਰੰਤ ਤੁਰੰਤ ਵਾਰ ਸੀ ਕਿ ਕੋਈ ਉਸ ਨੂੰ ਪਿੱਛੋਂ ਹੀ 300 ਫਰਦਾਂ ਤੇ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਨੂੰ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੇ ਨ ਭੱਜ ਜਾਂਦੇ ਆ ਤੇ ਕਈ ਜਿਹੇ ਚ ਥਿਉਰੀਆਂ ਸਾਹਮਣੇ ਆਈਆਂ ਅਸੀਂ ਵਰਕਆਊਟ ਕਰ ਰਹੇ ਆ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦੇ ਆ ਪਹਿਲਾਂ ਕੋਈ ਤਾਂ ਗਿਧਮ ਕੀ ਦਾ ਕੋਈ ਕੇਸ ਨਹੀਂ ਹੈ ਨਾ ਨਹੀਂ ਇਹਦੇ ਆਪ ਤੇ ਵੀ ਪਰਚੇ-ਪੁਰਚੇ ਦਰਜ ਸੀਗੇ ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ ਚ ਕੋਈ ਰੈਲਰੀ ਹੈ ਜਾਂ ਕੀ ਹੈ ਉਸ ਕਹੀ ਹੈ ਕਿ ਅਜੇ ਵਰਕਆਊਟ ਇਹ ਅਸੀਂ ਦੋ ਤਰੇ ਬੋਲੀਆਂ ਮਾਰੀਆਂ ਜੀ ਜੈਪਟ ਮੇਰੇ ਖਾਲ 3 ਕਿੰਨੇ ਫਾਇਰ ਹੋਏ ਸੀ 5 5 ਫਾਇਰ ਹੋਏ ਓਕੇ ਥੈਂਕ ਯੂ ਸਰ ਇਹ ਜਿਹੜਾ ਮਟਰ ਕੋਣ ਸੀ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਸੀ ਦੀ ਤੇ ਤਰੀਕ ਤੇ ਜਾਣ ਲੱਗਾ ਸੀ ਅੱਛਾ ਜੀ ਹਾਂ ਜੀ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੇਨ ਤੇ ਚੋਲਾ ਸਭ ਵੀਰਾ ਦਾ ਫੋਨ ਆਇਆ ਵੀ ਆ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਵੀ ਕੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਏ ਆ ਮੁਲਾਜ਼ਮ ਕੰਡਾ ਕੋਈ ਨਹੀਂ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ ਬਾਕੀ ਕੁਝ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਖਾਣ ਆਇਆ ਕੋਈ ਪਿੰਲਾ ਕੋ ਤੁੰਟੀ ਜਾ ਕੇ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾ ਖੁੱਲ ਜਾਂਦੀਆਂ ਹੁੰਦੀਆਂ ਤੇ ਕੋ ਟਾਈਮ ਲੱਗੂ ਪਤਾ ਲੱਗ ਜਾਊ ਤੁਹਾਨੂੰ ਬਈ ਤਰੀਕ ਕਹਦੀ ਸੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ